ਹਾਂਜੀ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਮਜੀਤ ਸਿੰਘ ਹੈ ਜੀ ਇਹ ਕਿਹੜੀ ਜਗਾ ਜੀ ਇਹ ਇਹ ਪੰਘਾਲਾਈ ਕੀ ਹਾਲ ਹੋਏ ਪਏ ਆ ਸਕੂਲ ਦੇ ਅੱਗੇ ਕੀ ਕਹਿਣਾ ਚਾਹੋਗੇ ਤੁਸੀਂ ਸਰ ਇਹ ਸਕੂਲ ਦੇ ਅੱਗੇ ਬਹੁਤ ਜ਼ਿਆਦਾ ਗੰਦ ਹੈ ਔਰ ਗੰਦ ਕੀ ਆਲੇ ਦੁਆਲੇ ਪਿੰਡ ਆਲੇ ਦੁਆਲੇ ਘਰਾਂ ਆਲੇ ਮੱਲੇ ਆਲੇ ਸਾਰੇ ਗੰਦ ਇੱਥੇ ਸੁੱਟਦੇ ਆ ਜੀ ਤੇ ਲੱਗੇ ਸਕੂਲ ਅੱਗੇ ਨਾਲਾ ਆ ਫਟਕ ਦੇ ਨਾਲ ਨਾਲਾ ਹੋ ਗਿਆ ਦਾ ਬੰਦ ਤੇ ਨਾ ਪ੍ਰਸ਼ਾਸਨ ਕੋਲ ਕੁਛ ਕਰਦਾ ਤੇ ਨਾ ਪੰਚਾਇਤ ਕਰਦੀ ਆ ਕੁਛ ਹੋਣੇ ਦੇਖੋ ਪਾਣੀ ਬਰਖਾ ਪਈ ਆ ਤੇ ਗੰਦ ਹੈ ਬਿਮਾਰੀ ਦਾ ਘਰ ਹੈ ਸਾਰਾ ਔਰ ਬਿਮਾਰੀ ਦਾ ਘਰ ਹੈ ਕਿ ਸਾਰਾ ਬੱਚਿਆਂ ਦੇ ਲੋਕਾਂ ਦੇ ਅਸਰ ਪੈਣਾ ਜੀ ਸਕੂਲ ਦੇ ਬੱਚੇ ਪਾਣੀ ਚ ਨਿਕਲਦੇ ਪਏ ਆ ਉਹਦੇ ਬੱਚੇ ਪਾਣੀ ਚ ਨਿਕਲਦੇ ਔਰ ਜਦੋਂ ਪਾਣੀ ਚ ਨਿਕਲਦੇ ਆ ਉਹ ਇੰਨਾ ਗੰਦਾ ਪਾਣੀ ਹੁੰਦਾ ਤੇ ਬੱਚਿਆਂ ਦੇ ਪੈਰ ਜਿਹੜੇ ਆ ਨਾ ਉਹ ਖਰਾਬ ਹੋ ਜਾਂਦੇ ਆ ਜੀ ਬਿਮਾਰੀਆਂ ਲੱਗਣ ਬਿਮਾਰੀਆਂ ਲੱਗਦੀਆਂ ਜੀ ਬਹੁਤ ਜ਼ਿਆਦਾ ਔਰ ਬੱਚਾ ਵੀ ਕੀ ਕਰੇ ਹੁਣ ਜੇ ਬੱਚੇ ਸਕੂਲ ਨਾਲ ਤੇ ਕੋਈ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਪਾਣੀ ਆ ਜੀ ਕੋਈ ਵੀ ਧਿਆਨ ਨਹੀਂ ਦਿੱਤਾ ਔਰ ਕਾਫੀ ਸਾਲਾਂ ਤੋਂ ਕਿੰਨਾ ਚੱਲਦੀ ਜਿਹੜੇ ਬੱਚੇ ਆ ਪਾਣੀ ਚੰਗਦੇ ਇਹ ਗਲਤ ਆ ਜੀ ਬੱਚਿਆਂ ਵਾਸਤੇ ਪਾਣੀ ਖਰਾਬ ਆ ਇਹ ਗੰਦਾ ਪਾਣੀ ਆ ਸਾਰਾ ਬੱਚਿਆਂ ਦੇ ਪੈਰ ਵੀ ਗਲ ਸਕਦੇ ਆ ਬਿਮਾਰੀ ਵੀ ਲੱਗ ਸਕਦੀ ਆ ਬੱਚਿਆਂ ਨੂੰ ਕੁਝ ਵੀ ਹੋ ਸਕਦਾ ਇਹਦੇ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਜੇ ਕਿਤੇ ਪ੍ਰਾਈਵੇਟ ਸਕੂਲ ਹੁੰਦਾ ਤੇ ਫਿਰ ਵੀ ਇਦਾਂ ਪਾਣੀ ਖੜਾ ਹੁੰਦਾ ਫਿਰ ਨਹੀਂ ਹੋ ਸਕਦਾ ਜੀ ਪੰਜਾਬ ਸਰਕਾਰ ਨੂੰ ਬੜਾ ਵਧੀਆ ਪ੍ਰਲਾ ਕਰਿਆ ਸਰਕਾਰੀ ਸਕੂਲ ਆਈ ਤਾਂ ਚੱਕਣੇ ਆ ਇਦਾਂ ਹਾਂਜੀ ਇਦਾਂ ਤਾਂ ਚ ਕੋਣਗੇ ਸਕੂਲ ਵਧੀਆ ਬਣਨਗੇ ਹਾਂਜੀ ਕੀ ਕਹਿਣਾ ਚਾਹੁੰਦੇ ਸਬੰਧ ਵਿੱਚ ਇਹਦਾ ਇਹ ਹੋਣਾ ਚਾਹੀਦਾ ਕੋਈ ਵਿਕਾਸ ਹੋਣਾ ਚਾਹੀਦਾ ਪਾਣੀ ਦਾ ਕੋਈ ਨਿਕਾਸ ਹੋਵੇ ਕਿਸੇ ਪਾਸੇ ਨੂੰ ਸੜਕ ਤਾਂ ਸਾਫ਼ ਹੋਣੀ ਚਾਹੀਦੀ ਹੈ ਬੱਚਿਆਂ ਦੇ ਆਣ ਜਾਣ ਨੂੰ ਥੈਂਕ ਯੂ ਵੈਰੀ ਮਚ ਸਰ ਦਾ ਨਾਮ ਗੁਰਪ੍ਰੀਤ ਸਿੰਘ ਮੈਂ ਸਰਦਾ ਚਰਨ ਸਿੰਘ ਮੰਜਪੁਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੰਗਾਲਾ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਅਤੇ ਮੇਰੇ ਨਾਲ ਮੇਰਾ ਸਟਾਫ ਮੈਂਬਰ ਸ਼੍ਰੀ ਮਜੀਤ ਸਿੰਘ ਜੀ ਸਾਡੇ ਲੈਕਚਰ ਪੰਕਜ ਜੀ ਆ ਨਾਲ ਮੇਰੇ ਹੋਰ ਮੈਂਬਰਸ ਵੀ ਹੈਗੇ ਆ ਅ ਜਿਹੜੀ ਸਰ ਸਕੂਲ ਦੀ ਗੱਲ ਹੈ ਸਕੂਲ ਤੇ ਸਾਡੇ ਸਰਕਾਰਾਂ ਨੇ ਬਹੁਤ ਅੱਛੇ ਉਪਰਾਲੇ ਕੀਤੇ ਹੋਏ ਆ ਲੇਕਿਨ ਇਹ ਜੋ ਤੁਸੀਂ ਅੱਜ ਇੱਥੇ ਪਹੁੰਚੇ ਹੋ ਜਿਹੜਾ ਪਾਣੀ ਤੁਸੀਂ ਦੇਖ ਰਹੇ ਹੋ ਇਹ ਨਿਕਾਸ ਇਸ ਸਾਲ ਬੰਦ ਹੋਣ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਦਿੱਕਤ ਆਈ ਆ ਜਿਸ ਕਰਕੇ ਬੱਚਿਆਂ ਵਿੱਚ ਬਿਮਾਰੀ ਫੈਲਣ ਦਾ ਪੂਰਾ ਲੱਗ ਰਿਹਾ ਹੈ ਕਿ ਹੈਜਾ ਵਗੈਰਾ ਹੋਰ ਵੀ ਬਿਮਾਰੀਆਂ ਇਸ ਦੇ ਨਾਲ ਇਹ ਬੱਚਿਆਂ ਨੂੰ ਲੱਗਣ ਦੀ ਲੱਗ ਸਕਦੀਆਂ ਹਨ ਇਸ ਦਾ ਕੋਈ ਨਾ ਕੋਈ ਹੱਲ ਅਸੀਂ ਪੰਚਾਇਤ ਨੂੰ ਵੀ ਕਿਹਾ ਹੈ ਕਿ ਇਸ ਦਾ ਸਾਨੂੰ ਹੱਲ ਕਰਕੇ ਦਿੱਤਾ ਜਾਏ ਤਾਂ ਜੋ ਅਸੀਂ ਆਪਣੇ ਬੱਚਿਆਂ ਦੀ ਸੁਰੱਖਿਆ ਦਾ ਧਿਆਨ ਰੱਖ ਸਕੀਏ ਇੱਕ ਇੱਕ ਅਸੀਂ ਗੱਲ ਕਰੀਏ ਤੇ ਡਾਕਟਰਾਂ ਵੱਲੋਂ ਇੱਕ ਕੈਂਪ بڑا ਮੈਡੀਕਲ ਕੈਂਪ ਲਾਇਆ ਜਾਂਦਾ ਹੈ ਡੇਂਗੂ ਤੋਂ بچਾ ਜਾਂ ਹੋਰ ਸਰਕਾਰ ਨੂੰ ਉਹਨਾਂ ਨੂੰ ਇਹ ਤਸਵੀਰਾਂ ਦੇ ਜਦੋਂ ਬੱਚੇ ਲੱਗਦੇ ਡੇਂਗੂ ਹੈਗੇ ਜਾਂ ਹੋਰ ਵੀ ਬਿਮਾਰੀਆਂ ਫੈਲ ਸਕਦੀਆਂ ਕੁਝ ਨਹੀਂ ਇਸ ਬਾਰੇ ਕੋਈ ਚੱਕਿਆ ਗਿਆ ਕਿੱਦਾਂ ਹੈ ਇਸ ਸੰਬੰਧੀ ਸਾਡੀਆਂ ਡਾਕਟਰ ਟੀਮਸ ਅੱਜ ਵੀ ਇੱਥੇ ਆਈਆਂ ਸਿਗੀਆਂ ਉਹਨਾਂ ਨੇ ਵੀ ਇਸ ਨੂੰ ਮੁਆਇਨਾ ਕੀਤਾ ਹੈਗਾ ਉਹ ਵੀ ਕਹਿ ਰਹੇ ਕਿ ਅਸੀਂ ਇਸ ਨੂੰ ਉੱਪਰਲੇ ਪੱਧਰ ਤੇ ਇਸ ਸਾਰੇ ਸਿਸਟਮ ਜੋ ਵੀ ਉਹਨਾਂ ਦੇਖ ਕੇ ਗਏ ਹੈ ਕਿ ਇਸ ਨੂੰ ਉੱਥੇ ਪਹੁੰਚ ਕਰਾਂਗੇ ਤਾਂ ਕਿ ਇਸ ਦਾ ਕੋਈ ਨਾ ਕੋਈ ਜਲਦੀ ਤੋਂ ਜਲਦੀ ਹੱਲ ਕਰ ਸਕੀਏ ਇਹ ਕਿਤੇ ਵੱਡਾ ਹਾਸਾ ਸਕੇ ਜੀ ਢੋਲਣਾ ਜੇ ਕਿ ਤੋ ਸੋ ਪਹਿਲਾਂ ਜਲਦੀ ਹੋ ਜੇ ਤਾਂ ਉਹ ਨਹੀਂ ਬੱਝਿਆ ਇਹ ਤਾਂ ਤੁਹਾਡੀ ਗੱਲ ਬਿਲਕੁਲ ਸਹੀ ਹੈ ਸਰ ਕੋਸ਼ਿਸ਼ ਕਰ ਰਹੇ ਆ ਆਪਾਂ ਸਾਰੇ ਜਾਣੇ ਅਸੀਂ ਪੰਚਾਇਤ ਨੂੰ ਹੀ ਮਿਲੇ ਆ ਸਰ ਤੇ ਆਪਣੇ ਸਾਡਾ ਵਿਚਾਰ ਹੈ ਕਿ ਜੇ ਸਾਡੇ ਸਥਾਨਕ ਐਮਐਲਏ ਹੈਗੇ ਸੀ ਉਹਨਾਂ ਨੂੰ ਵੀ ਇਸ ਗੱਲ ਨੂੰ ਪਹੁੰਚ ਕਰੀਏ ਤਾਂ ਕਿ ਸਾਡਾ ਇਹ ਹੱਲ ਜਲਦੀ ਤੋਂ ਜਲਦੀ ਹੋਵੇ ਕਿਉਂਕਿ ਇੱਥੇ ਬਿਮਾਰੀ ਦਾ ਬਹੁਤ ਜ਼ਿਆਦਾ ਡਰਿਆ ਬੱਚਿਆਂ ਦੇ ਪਾਣੀ ਕਿਉਂ ਹੋ ਰਿਹਾ ਇਹਨਾਂ ਨੂੰ ਪਿਆ ਮੱਥਾ ਪਾਣੀ ਮਾਰਿਸ਼ ਇਸ ਵਾਰ ਕਾਫੀ ਜ਼ਿਆਦਾ ਹੋਣ ਕਰਕੇ ਅੱਗੇ ਨਿਕਾਸ ਬੰਦ ਹੋ ਗਿਆ ਜਿਸ ਕਰਕੇ ਪਾਣੀ ਇੱਥੇ ਹੀ ਰੁਕ ਗਿਆ ਹੈ ਜੀ ਇੱਕ ਸਕੂਲ ਦੀ ਅਸੀਂ ਜਾ ਕੇ ਆਏ ਆ ਜਿੱਥੇ ਬੱਚੇ ਪਾਣੀ ਦੇ ਵਿੱਚੋਂ ਗੰਦੇ ਬਣ ਕੇ ਹੁੰਦਾ ਕਹਿੰਦੇ ਆ ਹੁਣ ਉਹਦਾ ਨਿਕਾਸ ਨਹੀਂ ਆ ਤੇ ਜਾਂ ਉੱਥੇ ਬਲੌਕ ਪਾਣੀ ਹੋਇਆ ਕੀ ਮੌਕਾ ਉਹ ਮੇਰੇ ਹੁਣੇ ਧਿਆਨ ਵਿੱਚ ਤੁਸੀਂ ਲੈਂਦਾ ਜੀ ਮੈਂ ਮੌਕਾ ਵੇਖਾਂਗੀ ਜੋ ਵੀ ਮੌਕੇ ਦਾ ਸੋਲੂਸ਼ਨ ਹੋਏਗਾ ਉਹ ਕਰਵਾਵਾਂਗੇ ਜੇ ਤੇ ਨਿਕਾਸ ਦੀ ਪ੍ਰੋਬਲਮ ਹੋਏਗੀ ਜੇ ਗੰਦਾ ਪਾਣੀ ਹੋਏਗਾ ਇਹ ਨਾਲੀਆਂ ਦਾ ਤੇ ਫਿਰ ਉਹਦਾ ਨਿਕਾਸ ਕਰਾ ਦਿੱਤਾ ਜਾਗਾ ਜੇ ਮੀਂਹ ਪਾਣੀ ਹੋਇਆ ਮੀਂਹ ਦਾ ਹੋਏਗਾ ਕੱਟਾ ਉਹਦਾ ਵੀ ਕੋਈ ਸੋਲੂਸ਼ਨ ਦੇ ਠੀਕ ਹੈ ਹਾਂ ਧੰਨਵਾਦ